ਜਦੋਂ ਯੁੱਗ ਬਦਲਦਾ ਆ ਤਾਂ ਕੀ ਸ੍ਰਿਸ਼ਟੀ ਆਪਣਾ ਰੂਪ ਬਦਲਦੀ ਆ? ਮੇਰਾ ਇੱਕ ਪ੍ਰਸ਼ਨ ਹੈ। ਨਹੀਂ ਜੀ, ਜਦੋਂ ਸ੍ਰਿਸ਼ਟੀ ਆਪਣਾ ਰੂਪ ਬਦਲਦੀ ਹੈ ਨਾ, ਤਦ ਯੁੱਗ ਬਦਲਦਾ ਆ। ਇੱਕ ਝਾਤੀ ਮਾਰੋ ਨਾ ਜਰਾ ਪਿੱਛੇ। ਪਿੱਛੇ ਦਾ ਮਤਲਬ ਆਪਣੀ ਪਿੱਠ ਪਿੱਛੇ ਨਹੀਂ, ਯੁੱਗ ਬਦਲਣ ਦੇ ਇਤਿਹਾਸ ਵੱਲ। ਸਤਯੁਗ ਤੋਂ ਤ੍ਰੇਤਾ, ਦੁਆਪਰ ਤੋਂ ਕਲਯੁਗ ਤੱਕ ਹਰ ਵਾਰ ਬ੍ਰਹਿਮੰਡ ਨੇ ਆਪਣੇ ਆਪ ਦੀ ਰੈਨੋਵੇਸ਼ਨ ਕੀਤੀ ਆ। ਜੋ ਮੈਲ ਜੰਮੀ ਆ, ਜੋ ਅਸੰਤੁਲਨ ਬਣਿਆ, ਉਹ ਮਿਟਿਆ, ਖਤਮ ਹੋ ਗਿਆ ਸਦਾ ਸਦਾ ਲਈ, ਤੇ ਜੋ ਸੱਚਾ ਸੁੱਚਾ ਤੇ ਦਿਵਿਆ ਸੀ ਉਹ ਬਚ ਗਿਆ। ਮੈਂ ਡਾਕਟਰ Dr13 Kaur ਲੈ ਕੇ ਆਈ ਹਾਂ ਇੱਕ ਰੇਅਰ ਨਵਾਂ ਵਿਸ਼ਾ। ਬਹੁਤ ਅਲਰਟ ਦਿਮਾਗ ਨਾਲ ਮੇਰੀ ਵੀਡੀਓ ਸਮਝ ਆਏਗੀ। ਪਲੀਜ਼ ਜਿਹੜੇ ਮਹਾਂਗਿਆਨੀ ਆ, ਮੇਰੀ ਗੱਲ ਨੂੰ ਸਮਝਣ ਵਾਲੇ ਆ, ਉਹ ਮੇਰੇ ਨਾਲ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜੁੜੇ ਰਹਿਣ, ਮੇਰੀ ਬੇਨਤੀ ਆ। ਜਾਣਦੇ ਹੋ ਬ੍ਰਹਿਮੰਡ ਵੀ, ਜਿਸ ਦਾ ਅਸੀਂ ਪਾਰਟ ਆ ਸਾਰੇ, ਉਹ ਰੈਨੋਵੇਸ਼ਨ ਕਰਦਾ ਹੈ। ਰੈਨੋਵੇਸ਼ਨ ਹੈ ਕੀ ਹੈ? ਦੇਖੋ, ਸੌਖੀ ਗੱਲ ਨਾਲ ਸਮਝਾ ਦਾਂ। ਜਿੱਦਾਂ ਸਾਡਾ ਘਰ ਪੁਰਾਣਾ ਹੋ ਜਾਏ, ਦੀਵਾਰਾਂ ਟੁੱਟਣ ਲੱਗਣ, ਪੁਰਾਣਾ ਪੈ ਗਿਆ ਨਾ ਘਰ ਜਦੋਂ, ਤਾਂ ਤਰੇੜਾਂ ਆ ਜਾਂਦੀਆਂ, ਪੇਂਟ ਦਾ ਰੰਗ ਫਿੱਕਾ ਪੈ ਜਾਂਦਾ, ਤਾਂ ਫਿਰ ਅਸੀਂ ਕੀ ਕਰਦੇ ਹਾਂ ਭਲਾ ਦੱਸਿਓ ਮੈਨੂੰ? ਤਾਂ ਅਸੀਂ ਉਸ ਦੀ ਰੈਨੋਵੇਸ਼ਨ ਕਰਦੇ ਹਾਂ, ਉਹਦੀ ਮੁਰੰਮਤ ਕਰਦੇ ਹਾਂ, ਨਵਾਂ ਰੰਗ ਕਰਦੇ ਹਾਂ, ਨਵੀਂ ਬਣਤਰ ਦਿੰਦੇ ਹਾਂ। ਇੱਦਾਂ ਹੀ ਇਹ ਬ੍ਰਹਮੰਡ ਵੀ ਕਦੇ-ਕਦੇ ਆਪਣੀ ਸਫਾਈ ਆਪ ਕਰਦਾ। ਇਹਨੂੰ ਹੀ ਤਾਂ ਅਸੀਂ ਯੁੱਗ ਬਦਲਣਾ ਕਹਿੰਦੇ ਹਾਂ। ਜਦੋਂ ਜੀਵਨ ਦੇ ਤੱਤ ਅਸੰਤੁਲਿਤ ਹੋ ਜਾਂਦੇ ਆ ਨਾ, ਜਦੋਂ ਧਰਤੀ ਦੀ ਨੈਤਿਕ ਤੇ ਆਤਮਿਕ ਸਥਿਰਤਾ ਟੁੱਟ ਜਾਂਦੀ ਹੈ ਨਾ, ਤਦ ਫਿਰ ਯੂਨੀਵਰਸ ਰੀਸੈਟ ਦਾ ਬਟਨ ਦਬਾਉਂਦਾ। ਇੱਕ ਕਲਿੱਕ ਹੁੰਦੀ ਹੈ, ਹੌਲੀ ਹੌਲੀ ਸਾਰਾ ਕੁਝ ਬਦਲ ਜਾਂਦਾ। ਇਹਨੂੰ ਕਹਿੰਦੇ ਆ ਪੁਨਰ ਸਥਾਪਨਾ, ਨਵ ਨਿਰਮਾਣ। ਇੱਦਾਂ ਹੀ ਇਹ ਪੂਰੀ ਸ੍ਰਿਸ਼ਟੀ ਵੀ ਚੱਲਦੀ ਹੈ। ਜਦੋਂ ਤੋਂ ਸ੍ਰਿਸ਼ਟੀ ਬਣੀ ਆ, ਇਹ ਹਲਚਲ ਚੱਲਦੀ ਆ ਰਹੀ ਹੈ। ਜਦੋਂ ਵੀ ਅਨਿਆਂ, ਪਾਪ, ਲਾਲਚ ਤੇ ਮਨੁੱਖੀ ਹੰਕਾਰ ਹੱਦਾਂ ਪਾਰ ਕਰ ਗਿਆ, ਤਾਂ ਕੁਦਰਤ ਆਪਣੇ ਹੀ ਨਿਯਮ ਨਾਲ ਕਹਿੰਦੀ ਹੈ, ਹੁਣ ਸਮਾਂ ਆ ਗਿਆ, ਸਫਾਈ ਕਰਨੀ ਹੈ। ਘਰ ਗੰਦ ਪਿਆ ਹੋਵੇ ਸਫਾਈ ਕਰਦਾ ਹੀ ਆ ਨਾ। ਇੱਦਾਂ ਹੀ ਯੂਨੀਵਰਸ ਹੈ, ਸਮੁੱਚੀ ਸ੍ਰਿਸ਼ਟੀ ਹੈ। ਮੈਂ ਇਹ ਸਿਲਸਿਲਾ ਸਮਝਾਉਣ ਲੱਗੀ ਹਾਂ ਤੁਹਾਨੂੰ। ਇਹੀ ਸਫਾਈ ਆ, ਇਹਨੂੰ ਯੂਨੀਵਰਸ ਜਿਹੜੀ ਰੈਨੋਵੇਸ਼ਨ ਕਹਿੰਦੇ ਆ। ਇੱਕ ਪੁਨਰ ਨਿਰਮਾਣ ਦੀ ਪ੍ਰਕਿਰਿਆ ਜਿਸ ਦੇ ਵਿੱਚ ਪੁਰਾਣਾ ਮਿਟਾ ਕੇ ਨਵੀਂ ਰਚਨਾ ਕੀਤੀ ਜਾਂਦੀ ਹੈ। ਤੁਹਾਡੇ ਮਨ 'ਚ ਸਵਾਲ ਪੈਦਾ ਹੋਣਾ, ਇਹ ਕਿਵੇਂ ਤੇ ਕਦੋਂ ਹੁੰਦੀ ਹੈ? ਸ੍ਰਿਸ਼ਟੀ ਪਹਿਲਾਂ ਬਦਲਦੀ ਹੈ, ਤਦ ਯੁੱਗ ਬਦਲਦਾ ਹੈ। ਵੈਦਿਕ ਲੌਜਿਕ, ਵੈਦਿਕ ਤਰਕ ਕਹਿੰਦਾ ਆ, ਜਦੋਂ ਸ੍ਰਿਸ਼ਟੀ ਆਪਣਾ ਰੂਪ ਬਦਲਦੀ ਹੈ ਤਦ ਹੀ ਨਵਾਂ ਯੁੱਗ ਆਉਂਦਾ ਆ। ਸਾਥੀਓ, ਯੁੱਗ ਕੋਈ ਕੈਲੰਡਰ ਥੋੜ੍ਹਾ ਆ ਕਿ ਵਰਕਾ ਫਾੜਤਾ, ਜਨਵਰੀ ਲੰਘ ਗਈ, ਫਰਵਰੀ ਲੰਘ ਗਈ, ਮਾਰਚ ਲੰਘ ਗਿਆ, ਪੇਜ ਫਾੜ ਦੋ।
ਇਹ ਤਾਂ ਚੇਤਨਾ ਦੀ ਅਵਸਥਾ ਆ। ਜਦੋਂ ਹੀ ਮਨੁੱਖ ਦੀ ਸੋਚ, ਧਰਤੀ ਦੀ ਊਰਜਾ ਤੇ ਪ੍ਰਕਿਰਤੀ ਦੇ ਤੱਤ ਬਦਲਦੇ ਆ ਨਾ ਤਿੰਨੋਂ ਹੀ, ਤਾਂ ਸਮਾਂ ਆਪਣੇ ਆਪ ਬਦਲਦਾ ਹੈ। ਇਹ ਹੀ ਹੁੰਦਾ ਯੁੱਗ ਪਰਿਵਰਤਨ। ਜਦੋਂ ਮਨੁੱਖਤਾ ਦਾ ਸੰਤੁਲਨ ਟੁੱਟਦਾ, ਜਦੋਂ ਧਰਤੀ ਆਪਣਾ ਭਾਰ ਨਹੀਂ ਝੱਲ ਸਕਦੀ, ਤਾਂ ਸ਼ੁਰੂ ਹੁੰਦਾ ਹੈ ਬ੍ਰਹਿਮੰਡ ਦਾ ਰੀਬੈਲੈਂਸ ਪ੍ਰੋਸੈਸ। ਪਰਮਾਤਮਾ ਜਾਂ ਪ੍ਰਕਿਰਤੀ ਦੋਹਾਂ ਦੇ ਵਿੱਚੋਂ ਕੋਈ ਵੀ ਵੱਖਰਾ ਨਹੀਂ, ਦੋਨੋਂ ਅਲੱਗ-ਅਲੱਗ ਨਹੀਂ ਹਨ, ਦੋਵੇਂ ਇੱਕੋ ਜਿਹੇ ਆ। ਐਦਾਂ ਇੱਕੋ ਜਿਹਾ ਆ ਜਿੱਦਾਂ ਸਰੀਰ ਅੰਦਰੂਨੀ ਜ਼ਹਿਰ ਕੱਢਣ ਲਈ ਖੁਦ ਨੂੰ ਬਿਮਾਰ ਕਰ ਦਿੰਦਾ, ਬੁਖਾਰ ਚੜਵਾ ਲੈਂਦਾ ਆ। ਇੱਦਾਂ ਹੀ ਬ੍ਰਹਿਮੰਡ ਆਪਣੇ ਵਿਚਲੇ ਜਿੰਨੇ ਵਿਗਾੜ ਮਨੁੱਖ ਦੁਆਰਾ ਪੈਦਾ ਕੀਤੇ ਗਏ ਆ, ਉਹਨਾਂ ਨੂੰ ਮਿਟਾਉਣ ਲਈ ਤਬਦੀਲੀ ਲਿਆਉਂਦਾ ਆ। ਇਹ ਤਬਦੀਲੀ ਆਉਣੀ ਕਿੱਦਾਂ ਆ? ਯੂਨੀਵਰਸ ਆਪਣੀ ਰੈਨੋਵੇਸ਼ਨ ਕਰਨ ਲਈ ਜਿਹੜੀਆਂ ਤਬਦੀਲੀਆਂ ਲਿਆਉਂਦਾ ਹੈ, ਉਹ ਆਉਂਦੀਆਂ ਕਿੱਦਾਂ ਆ? ਰੈਨੋਵੇਸ਼ਨ ਦੇ ਕੁਝ ਤਰੀਕੇ ਨੇ। ਕੁਦਰਤ ਦੀ ਸਫਾਈ ਹੋਣੀ ਹੈ। ਬ੍ਰਹਿਮੰਡ ਪੰਜ ਤਰੀਕਿਆਂ ਰਾਹੀਂ ਆਪਣੀ ਸਫਾਈ ਕਰਦਾ। ਦੇਖ ਲਿਓ ਜੇ ਇਹਨਾਂ ਵਿੱਚੋਂ ਇੱਕ ਵੀ ਮੈਂ ਗਲਤ ਕਹਿ ਰਹੀ ਹੋਵਾਂ। ਪਹਿਲੀ ਸਫਾਈ ਬ੍ਰਹਿਮੰਡ ਨੇ ਕਰਨੀ ਆ ਪਾਣੀ ਰਾਹੀਂ। ਕਿੱਦਾਂ ਹੁੰਦੀ ਹੈ? ਜਦੋਂ ਧਰਤੀ ਤੇ ਬਾਰਿਸ਼ਾਂ ਜਾਂ ਸਮੁੰਦਰਾਂ ਦਾ ਜੋਸ਼ ਵੱਧਦਾ ਆ, ਪਾਣੀ ਦਾ ਲੈਵਲ ਵੱਧ ਜਾਂਦਾ, ਜਦੋਂ ਪਾਣੀ ਸਾਰੀ ਧਰਤੀ ਨੂੰ ਢੱਕ ਦਿੰਦਾ, ਇਹ ਪੁਰਾਣੇ ਜੀਵਨ ਦੀ ਫਿਰ ਮੈਲ ਧੋ ਦਿੰਦਾ। ਹੋਈ ਕਿ ਨਹੀਂ ਮਨੁੱਖਤਾ ਖਤਮ? ਹੋਏ ਕਿ ਨਹੀਂ ਜੀਵ ਜੰਤੂ ਖਤਮ? ਦੂਜਾ ਤਰੀਕਾ ਰੈਨੋਵੇਸ਼ਨ ਦਾ, ਬ੍ਰਹਿਮੰਡ ਦਾ ਸਫਾਈ ਕਰਨ ਦਾ ਇਹ ਹੈ, ਅੱਗ ਰਾਹੀਂ ਕਰਦਾ। ਜਦੋਂ ਅੱਗ ਦਾ ਤੱਤ ਵੱਧ ਜਾਂਦਾ ਤਾਂ ਧਰਤੀ ਉੱਤੇ ਸੰਚਿਤ ਮੈਲ ਸੜ ਜਾਂਦੀ ਹੈ। ਸੰਚਿਤ ਕੀ ਹੈ? ਉਹ ਚਿੱਕੜ ਜਿਹੜਾ ਜਮ੍ਹਾਂ ਹੋਇਆ ਹੈ ਪੁਰਾਣਾ, ਉਹ ਸਾਰੀ ਮੈਲ ਸੜਦੀ ਹੈ। ਭਰਾ ਭਾਵ ਜਦੋਂ ਪੁਰਾਣੀਆਂ ਸੱਭਿਅਤਾਵਾਂ ਸੜ ਕੇ ਮਿਟ ਜਾਂਦੀਆਂ। ਹਿਸਟਰੀ 'ਚ ਪੜ੍ਹਦੇ ਹੋ ਨਾ ਸੱਭਿਅਤਾਵਾਂ, ਸਦੀਆਂ ਪੁਰਾਣੀ ਸੱਭਿਅਤਾ ਕਿਹੜੀ ਸੀ, ਉਹਦੇ ਪੁਰਾਤੱਤਵ ਵਿਭਾਗ ਫਿਰ ਅਵਸ਼ੇਸ਼ ਹੀ ਲੱਭਦਾ। ਇੱਦਾਂ ਸੱਭਿਅਤਾਵਾਂ ਮਿਟਦੀਆਂ, ਇੱਦਾਂ ਰੈਨੋਵੇਸ਼ਨ ਹੁੰਦੀ ਹੈ। ਅੱਗ ਰਾਹੀਂ ਧਰਤੀ ਖਤਮ। ਇੱਕੋ ਦਮ ਨਹੀਂ ਹੋਣੀ ਇਹ, ਮੈਂ ਦੱਸਦੀ ਹਾਂ ਤੁਹਾਨੂੰ ਵਨ ਬਾਏ ਵਨ। ਆਪਣੀ ਦਿਲਚਸਪੀ ਕਾਇਮ ਰੱਖੋ ਵੀਡੀਓ ਦੇ ਅੰਤ ਤੱਕ। ਤੀਜਾ ਤਰੀਕਾ ਯੂਨੀਵਰਸ ਵੱਲੋਂ ਰੈਨੋਵੇਸ਼ਨ ਦਾ ਹਵਾ ਰਾਹੀਂ। ਤੂਫਾਨ ਤੇ ਝਟਕੇ ਆਉਂਦੇ ਆ ਨਾ, ਜੋ ਸੰਤੁਲਨ ਦੁਬਾਰਾ ਬਣਾਉਂਦੇ ਆ, ਇਹ ਹਵਾ ਰਾਹੀਂ ਸਫਾਈ ਹੈ। ਧਰਤੀ ਰਾਹੀਂ ਧਰਤੀ ਕਿੱਦਾਂ ਸਫਾਈ ਕਰਦੀ ਹੈ? ਮੈਂ ਸਮੁੱਚੇ ਯੂਨੀਵਰਸ ਦੀ ਗੱਲ ਕਰ ਰਹੀ ਹਾਂ। ਸੋ ਧਰਤੀ ਦੇ ਪਾਰਟ 'ਚ ਕੀ ਹੈ? ਭੂਚਾਲ, ਪਹਾੜਾਂ ਦਾ ਹਿੱਲਣਾ, ਪਹਾੜਾਂ ਦਾ ਗਰਕਣਾ। ਦੇਖ ਲਓ ਜਿੱਥੇ ਜਿੱਥੇ ਬਾਰਿਸ਼ਾਂ ਹੋ ਰਹੀਆਂ ਹਰ ਸਾਲ ਤਬਾਹੀ ਹੈ। ਵੱਡੇ ਵੱਡੇ ਕਿਹੜੀ ਕਿਹੜੀ ਉਚਾਈ ਵਾਲੇ ਆਕਾਸ਼ੀ ਆਕਾਸ਼ ਗਗਨ ਚੁੰਬੀ ਆਕਾਸ਼ ਨੂੰ ਚੁੰਮਦੇ ਪਹਾੜ ਖਤਮ ਹੋ ਗਏ, ਜੋ ਧਰਤੀ ਦੇ ਅੰਦਰਲੇ ਦਬਾਅ ਨੂੰ ਬਾਹਰ ਕੱਢਦਾ, ਗੁਬਾਰ ਨੂੰ, ਭੁਚਾਲ ਆਉਂਦਾ। ਧਰਤੀ ਰਾਹੀਂ ਰੈਨੋਵੇਸ਼ਨ ਹੁੰਦੀ ਹੈ। ਮਨੁੱਖ ਰਾਹੀਂ ਵੀ ਰੈਨੋਵੇਸ਼ਨ ਹੁੰਦੀ ਹੈ। ਕਿੱਦਾਂ ਹੁੰਦੀ ਹੈ? ਕਈ ਵਾਰ ਬਿਮਾਰੀਆਂ ਵਾਇਰਸ ਇੱਦਾਂ ਦੇ ਆ ਜਾਂਦੇ ਆ, ਕਿੰਨੇ ਲੋਕ ਮਰ ਜਾਂਦੇ ਆ। ਯੁੱਧ ਚੱਲ ਰਹੇ ਆ, ਯੁੱਧਾਂ ਰਾਹੀਂ ਤਬਾਹੀ ਹੋ ਰਹੀ ਹੈ। ਜਦੋਂ ਮਨੁੱਖੀ ਹੰਕਾਰ ਟੁੱਟਿਆ, ਮਨੁੱਖ ਹੀ ਉਸ ਪ੍ਰਕਿਰਿਆ ਦਾ ਹਿੱਸਾ ਹੈ ਜਿਸ ਰਾਹੀਂ ਸ੍ਰਿਸ਼ਟੀ ਆਪਣਾ ਸੰਤੁਲਨ ਮੁੜ ਕੇ ਬਣਾਏਗੀ। ਪਰ ਹਰ ਵਾਰ ਕੁਝ ਰੂਹਾਂ ਬਚ ਜਾਂਦੀਆਂ ਆ, ਕੁਝ ਲੋਕ ਬਚਦੇ ਆ। ਉਹ ਜੋ ਸੱਚੇ ਆ, ਨੇਕ ਆ, ਜੋ ਪਰਮਾਤਮਾ ਨਾਲ ਆਪਣੇ ਆਪ ਨੂੰ ਜੋੜ ਕੇ ਬੈਠੇ ਆ, ਉਹੀ ਬਣਨਗੇ ਸ੍ਰਿਸ਼ਟੀ ਨਵੀਂ ਦਾ ਆਧਾਰ। ਇੱਦਾਂ ਪਹਿਲਾਂ ਵੀ ਹੋ ਚੁੱਕਿਆ ਹੈ, ਮੈਂ ਇਤਿਹਾਸ ਦੱਸਦੀ ਹਾਂ, ਪਹਿਲਾਂ ਵੀ ਹੋ ਚੁੱਕੀ ਹੈ ਯੂਨੀਵਰਸ ਰੈਨੋਵੇਸ਼ਨ, ਯੂਨੀਵਰਸ ਦੀ ਸਫਾਈ ਪਹਿਲਾਂ ਵੀ ਹੋ ਚੁੱਕੀ ਹੈ। ਆ ਜਾਓ ਫਿਰ ਇਤਿਹਾਸ ਦੇ ਪੰਨੇ ਫੋਲੋ। ਸਤਯੁਗ ਤੋਂ ਤ੍ਰੇਤਾ ਆਇਆ, ਦੁਆਪਰ ਤੋਂ ਕਲਯੁਗ ਆਇਆ। ਹਰ ਬਦਲਾਅ ਇੱਕ ਰੈਨੋਵੇਸ਼ਨ ਚੱਕਰ ਹੀ ਤਾਂ ਸੀ। ਉਹ ਇੱਕੋ ਦਮ ਥੋੜ੍ਹਾ ਖਤਮ ਹੋ ਗਏ, ਇੱਕੋ ਦਮ ਥੋੜ੍ਹਾ ਮਰ ਮਿਟ ਗਏ। ਜਦੋਂ ਸਤਯੁਗ ਦੀ ਪਵਿੱਤਰਤਾ ਘਟਣੀ ਸ਼ੁਰੂ ਹੋਈ, ਤਦ ਤ੍ਰੇਤਾ ਆਇਆ। ਮਨੁੱਖ ਦੇ ਅੰਦਰ ਹੰਕਾਰ ਵਧਿਆ। ਦੇਖ ਲਓ ਤੁਸੀਂ ਇਤਿਹਾਸ ਪੜ੍ਹ ਕੇ। ਤ੍ਰੇਤੋ ਤੋਂ ਫਿਰ ਦੁਆਪਰ ਆਇਆ, ਲਾਲਚ ਹੋ ਗਿਆ, ਯੁੱਧਾਂ ਦਾ ਸਮਾਂ ਸ਼ੁਰੂ ਹੋ ਗਿਆ। ਫਿਰ ਕਲਯੁਗ ਆਇਆ। ਹੁਣ ਕੀ ਆ? ਅਗਿਆਨ ਤੇ ਹੰਕਾਰ ਨੇ ਸਾਰੀ ਧਰਤੀ ਨੂੰ ਭਾਰੀ ਕਰ ਦਿੱਤਾ। ਪਰ ਹਮੇਸ਼ਾ ਅੰਤ ਤੋਂ ਪਹਿਲਾਂ ਨਵੀਂ ਸ਼ੁਰੂਆਤ ਜੰਮੀ ਆ। ਹਰ ਵਾਰ ਜਦੋਂ ਮਨੁੱਖਤਾ ਨੇ ਹੱਦਾਂ ਪਾਰ ਕੀਤੀਆਂ, ਬ੍ਰਹਿਮੰਡ ਨੇ ਸਫਾਈ ਕੀਤੀ ਕਿ ਕੀਤੀ। ਤੁਸੀਂ ਬਹੁਤ YouTube ਤੇ ਵੀਡੀਓ ਦੇਖ ਰਹੇ ਹੋ, ਕਲਯੁਗ ਦਾ ਅੰਤ, ਕਲਕੀ ਅਵਤਾਰ ਆ ਰਹੇ ਆ। ਇਹ ਸਲੋ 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 ਪ੍ਰੋਸੈਸ ਆ। ਤੁਸੀਂ ਜਦੋਂ ਆਪਣੇ ਘਰ ਦੀ ਦੀਵਾਲੀ ਤੋਂ ਪਹਿਲਾਂ ਸਫਾਈ ਕਰਦੇ ਹੋ, ਸਾਰੀ ਤਾਂ ਨਹੀਂ ਆਰੰਭ ਦਿੰਦੇ। ਪਹਿਲਾਂ ਸਟੋਰ ਸਾਫ਼ ਕਰਦੇ ਹੋ, ਫਿਰ ਬੈੱਡਰੂਮ ਇੱਕ ਬੱਚੇ ਦਾ, ਦੂਜੇ ਦਾ, ਫੈਮਿਲੀ ਬੈੱਡਰੂਮ ਕਰਦੇ ਹੋ, ਡਰਾਇੰਗ ਰੂਮ ਕਰਦੇ ਹੋ, ਰਸੋਈ ਕਰਦੇ ਹੋ, ਇੱਦਾਂ ਨਾ। ਇਸੇ ਤਰ੍ਹਾਂ ਚੱਲਦਾ ਇਹ ਯੂਨੀਵਰਸ ਦਾ ਚੱਕਰ ਵੀ। ਅੱਜ ਕੀ ਚੱਲ ਰਿਹਾ? ਅੱਜ ਜਿਹੜੇ ਕੁਦਰਤੀ ਬਦਲਾਅ ਤੁਸੀਂ ਦੇਖ ਹੀ ਰਹੇ ਹੋ, ਕੁਦਰਤੀ ਤਬਾਹੀਆਂ ਆ ਰਹੀਆਂ, ਬਿਮਾਰੀਆਂ, ਜੰਗਾਂ, ਯੁੱਧ, ਹਵਾਵਾਂ ਬੇਲਗਾਮ ਨੇ, ਜ਼ਹਿਰੀਲੀਆਂ ਹੋ ਚੁੱਕੀਆਂ ਆ, ਅੱਗ ਦੀ ਹੀਟ ਵੱਧ ਰਹੀ ਹੈ, ਟੈਂਪਰੇਚਰ ਹਾਈ ਹੋ ਰਿਹਾ ਆ, ਪਾਣੀ ਦੀ ਤਾਕਤ ਦੇਖ ਲਓ, ਪ੍ਰਦੂਸ਼ਿਤ ਹੋ ਚੁੱਕਾ ਹੈ, ਪੀਣ ਨੂੰ ਪਾਣੀ ਨਹੀਂ ਲੱਭਣਾ, ਬੋਤਲ ਬੰਦ ਪਾਣੀ ਮਿਲ ਰਿਹਾ ਹੈ। ਅਤੇ ਮਨੁੱਖ ਦੇ ਅੰਦਰ ਦਾ ਡਰ ਅਤੇ ਖਾਲੀਪਨ ਉਹ ਤਾਂ ਸਾਰੀਆਂ ਸੀਮਾਵਾਂ ਪਾਰ ਕਰ ਚੁੱਕਾ ਹੈ। ਕਿਉਂ? ਕਿਉਂਕਿ ਮਨੁੱਖ ਨੂੰ ਅਹਿਸਾਸ ਹੋ ਗਿਆ ਕਿ ਉਹਦੀਆਂ ਗਲਤੀਆਂ ਸਾਰੀਆਂ, ਉਹ ਇਸ ਕਾਬਲ ਨਹੀਂ ਸੀ ਕਿ ਉਹ ਇੱਥੇ ਆਉਂਦਾ ਜਨਮ ਦਾ। ਇਹ ਸਭ ਇੱਕੋ ਹੀ ਗੱਲ ਕਹਿ ਰਿਹਾ। ਇਹ ਰੈਨੋਵੇਸ਼ਨ ਪ੍ਰਕਿਰਿਆ ਦਾ ਹਿੱਸਾ ਹੈ। ਬ੍ਰਹਿਮੰਡ ਪੁਰਾਣੇ ਭਾਰ ਨੂੰ ਹਟਾ ਰਿਹਾ ਤਾਂ ਜੋ ਨਵੀਂ ਉੱਚ ਤਰੰਗ ਵਾਲੀ ਸ੍ਰਿਸ਼ਟੀ ਦੁਬਾਰਾ ਪੁਨਰ ਸੁਰਜੀਤ ਹੋਵੇ। ਮੈਂ ਰਿਪੀਟ ਕਰਨ ਲੱਗੀ ਹਾਂ Dr thirteen Kaur ਕਿ ਕੁਝ ਵੀ ਇੱਕਦਮ ਵਿਨਾਸ਼ ਨਹੀਂ ਹੁੰਦਾ। ਹਲਕੇ ਹਲਕੇ ਹਿੱਸੇ ਪੰਜ ਤੱਤਾਂ ਦੇ ਮੈਂ ਤੁਹਾਨੂੰ ਦੱਸ ਦਿੱਤੇ ਆ, ਉਹਨਾਂ ਦੀ ਸਫਾਈ ਆਰੰਭ ਹੁੰਦੀ ਆ।
ਯੂਨੀਵਰਸ ਮੁੜ ਆਪਣੀ ਰੈਨੋਵੇਸ਼ਨ ਕਰ ਰਿਹਾ ਆ। ਇਹ ਜੋ ਮੈਂ ਇਸ਼ਾਰੇ ਦੇ ਦਿੱਤੇ ਆ ਨਾ, ਕੁਦਰਤੀ ਤਬਾਹੀਆਂ, ਬਿਮਾਰੀਆਂ, ਜੰਗਾਂ, ਯੁੱਧਾਂ, ਸੁਨਾਮੀਆਂ ਆਉਣੀਆਂ, ਪਾਣੀ ਦਾ ਬੇਲਗਾਮ ਹੋ ਜਾਣਾ, ਆਪੇ ਤੋਂ ਬਾਹਰ ਹੋ ਜਾਣਾ, ਮਨੁ ਜਿਹੜੇ ਜੰਗਲੀ ਜੰਗਲਾਂ 'ਚ ਅੱਗਾਂ ਲੱਗਦੀਆਂ ਲੱਗੀ ਜਾ ਰਹੀਆਂ, ਵਿਗਿਆਨ ਜੋ ਮਰਜ਼ੀ ਕਹਿੰਦਾ ਰਵੇ, ਯੂਨੀਵਰਸ ਦੀ ਰੈਨੋਵੇਸ਼ਨ, ਯੂਨੀਵਰਸ ਦੀ ਸਫਾਈ ਹੋ ਰਹੀ ਹੈ। ਪਰ ਇਹ ਅੰਤ ਨਹੀਂ ਹੈ, ਡਰ ਨਹੀਂ ਜਾਣਾ, ਇਹ ਸ਼ੁਰੂਆਤ ਹੈ। ਆਪਾਂ ਕਵਾਂਗੇ ਅੰਤ ਤੇ ਨਵੀਂ ਸ਼ੁਰੂਆਤ ਦਾ ਚੱਕਰ ਹੈ। ਜਿਵੇਂ ਕੁਕਨੂਸ ਇੱਕ ਪੰਛੀ ਆ, ਉਹ ਆਪਣੀ ਹੀ ਬਿਰਹਾ ਦੀ ਅਗਨੀ 'ਚ, ਵੇਦਨਾ 'ਚ ਕਹਿੰਦੇ ਖਤਮ ਹੋ ਜਾਂਦਾ, ਸੁਆਹ ਹੋ ਜਾਂਦਾ, ਤੇ ਉਹਦੀ ਹੀ ਸੁਆਹ ਦੇ ਵਿੱਚੋਂ ਇੱਕ ਨਵਾਂ ਕੁਕਨੂਸ ਪੈਦਾ ਹੁੰਦਾ ਹੈ, ਪੁਨਰ ਸੁਰਜੀਤ ਹੁੰਦਾ। ਸੋ ਜਿੱਥੇ ਸਿਰਫ ਉਹੀ ਬਚਣਾ ਜਿਹੜਾ ਨੇਕੀ ਦੇ ਰਾਹ ਤੇ ਤੁਰਿਆ, ਜਿਹੜਾ ਸੱਚਾਈ ਨਾਲ ਜੁੜਿਆ ਹੋਇਆ। ਤੇ ਜਦੋਂ ਇਹ ਸੱਚਾਈ ਪੂਰੀ ਹੋ ਜਾਏਗੀ, ਇੱਕ ਨਵੀਂ ਸ੍ਰਿਸ਼ਟੀ ਜੰਮੇਗੀ ਜਿੱਥੇ ਧਰਮ, ਦਇਆ ਤੇ ਸੱਚਾਈ ਮੁੜ ਕੇਂਦਰ ਬਣੇਗਾ। ਇਹੀ ਹੈ ਯੂਨੀਵਰਸ ਰੈਨੋਵੇਸ਼ਨ ਦਾ ਅੰਤ ਪੜਾਅ, ਅੰਤ ਨਹੀਂ, ਸਿਰਫ ਨਵੀਂ ਸ਼ੁਰੂਆਤ। ਕੁਦਰਤ ਤਬਾਹ ਕਦੀ ਨਹੀਂ ਕਰਦੀ, ਇੱਕਦਮ ਪਰਲੋ ਨਹੀਂ ਆਉਣੀ, ਇੱਕਦਮ ਕਿਆਮਤ ਨਹੀਂ ਆ ਰਹੀ, ਛੋਟੇ ਛੋਟੇ ਪਾਰਟਸ ਵਿੱਚ ਆ ਰਿਹਾ ਸਭ ਕੁਝ। ਉਹ ਸਿਰਫ ਪੁਰਾਣਾ ਹਟਾਏਗੀ, ਝਾੜੂ ਫੇਰੇਗੀ, ਨਵੀਂ ਚੇਤਨਾ ਜਗਾਏਗੀ। ਇਹੀ ਤਾਂ ਯੂਨੀਵਰਸ ਦੀ ਰੈਨੋਵੇਸ਼ਨ ਹੈ, ਜੋ ਡਾਕਟਰ ਤੇਰਾਂ Kaur ਨੇ ਇੱਕ ਦੁਰਲੱਭ ਵਿਸ਼ਾ ਤੁਹਾਡੇ ਨਾਲ ਸਾਂਝਾ ਕੀਤਾ ਹੈ। ਇਹ ਪ੍ਰਕਿਰਿਆ ਸਿਖਾਉਂਦੀ ਕੀ ਹੈ? ਬ੍ਰਹਮੰਡ ਦੀ ਸਫਾਈ ਬਾਹਰਲੀ ਨਹੀਂ ਹੁੰਦੀ, ਇਹ ਮਨੁੱਖ ਦੇ ਅੰਦਰ ਵੀ ਹੋਣੀ ਚਾਹੀਦੀ ਹੈ। ਤੁਸੀਂ ਚਾਹੁੰਦੇ ਹੋ ਕਿ ਪੁਨਰ ਸੁਰਜੀਤ ਹੋਈ ਸ੍ਰਿਸ਼ਟੀ ਨਵੀਂ ਜਿਹੜੀ ਸਿਰਜ ਹੋਣੀ ਹੈ ਸਾਫ਼ ਸਫਾਈ ਵਾਲੀ, ਉਹਦਾ ਪਾਰਟ ਬਣੋ। ਤੁਹਾਡੀ ਇੱਛਾ ਜ਼ਰੂਰ ਹੋਏਗੀ ਕਿ ਜਿਉਂਦੇ ਜੀ ਤੁਸੀਂ ਉਹ ਵੀ ਯੁੱਗ ਦੇਖੋ ਜਦੋਂ ਕਲਯੁਗ ਖਤਮ ਹੋ ਕੇ ਅਗਲਾ ਯੁੱਗ ਆਉਣਾ ਹੈ। ਤਾਂ ਫਿਰ ਉਹਦੇ ਲਈ ਕੀ ਕਰਨਾ ਪੈਣਾ? ਜੇ ਚਾਹੁੰਦੇ ਹੋ ਕਿ ਤੁਸੀਂ ਇਸ ਕਾਬਲ ਬਣ ਜਾਓ, ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਯੂਨੀਵਰਸ ਦੀ ਜੋ ਬ੍ਰਹਿਮੰਡ ਦੀ ਰੈਨੋਵੇਸ਼ਨ ਦੀ ਗੱਲ ਕਰਕੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਜੇ ਚਾਹੁੰਦੇ ਹੋ ਕਿ ਲੋਕਾਂ ਵਾਂਗ ਮਾਰੇ ਨਾ ਜਾਈਏ, ਅਸੀਂ ਵੀ ਉਹ ਪੁਨਰ ਸਿਰਜਿਤ ਹੋਈ ਨਵੀਂ ਸ੍ਰਿਸ਼ਟੀ ਨੂੰ ਦੇਖੀਏ, ਨਵੇਂ ਯੁੱਗ ਦੇ ਵਿੱਚ ਦਾਖਲ ਹੋਈਏ, ਤਾਂ ਕੀ ਕਰਨਾ ਪੈਣਾ ਸਾਨੂੰ? ਅੰਦਰਲੀ ਸਫਾਈ। ਹੰਕਾਰ ਛੱਡ ਦਿਓ, ਲਾਲਚ ਛੱਡ ਦਿਓ, ਝੂਠ ਛੱਡ ਦਿਓ, ਨੇਕ ਕਮਾਈ ਖਾਣੀ ਸ਼ੁਰੂ ਕਰੋ, ਕਿਸੇ ਦਾ ਹੱਕ ਨਾ ਮਾਰੋ, ਕਿਸੇ ਨੂੰ ਰੁਆਓ ਨਾ, ਕਿਸੇ ਨੂੰ ਅਪਸ਼ਬਦ ਨਾ ਬੋਲੋ, ਕਿਸੇ ਤੋਂ ਰਿਸ਼ਵਤ ਲੈ ਕੇ ਆਪਣੇ ਘਰ ਨਾ ਚਲਾਓ। ਇਹ ਸਾਰੇ ਪਾਪ ਅੱਗੇ ਆਉਣੇ ਆ। ਫਿਰ ਉਹ ਹੋਣਾ ਜੋ ਤੁਹਾਡੇ ਕੋਲੋਂ ਤੁਹਾਡੇ 'ਚ ਚਿੱਤ 'ਚ ਨਹੀਂ ਹੋਏਗਾ। ਵੈਤਰਣੀ ਨਦੀ ਜਦੋਂ ਤੁਹਾਡੀ ਆਤਮਾ ਨੇ ਤਰਨੀ, ਉਹ ਤਰਨੀ ਹੋਣੀ। ਕੱਲ੍ਹ ਵੀਡੀਓ ਬਣਾਵਾਂਗੀ ਵੈਤਰਨੀ ਨਦੀ ਦੇ ਤਾਰੂ ਬਣਨਾ, ਪਾਰ ਕਰਨਾ ਨਹੀਂ, ਸਾਡੇ ਕਰਮ ਅੱਗੇ ਆਉਣੇ ਆ ਸਾਡੇ, ਉਸ ਵੇਲੇ ਸਾਨੂੰ ਉਹ ਨਜ਼ਰ ਆਉਣਾ ਜੋ ਅਸੀਂ ਇੱਥੇ ਕਰਕੇ ਚੱਲੇ ਹਾਂ। ਸੋ ਜੇ ਚਾਹੁੰਦੇ ਹੋ ਇਹ ਸਾਰੀਆਂ ਗੱਲਾਂ ਬ੍ਰਹਿਮੰਡ ਦੀਆਂ, ਤੁਸੀਂ ਇੱਕ ਪਾਰਟ ਹੋ, ਇੱਕ ਹਿੱਸਾ ਹੋ, ਇੱਕ ਅੰਸ਼ ਹੋ ਬ੍ਰਹਿਮੰਡ ਦਾ, ਯੂਨੀਵਰਸ ਦਾ, ਤਾਂ ਆਪਣਾ ਅੰਦਰਲਾ ਬ੍ਰਹਿਮੰਡ ਵੀ ਸਾਫ਼ ਕਰੋ। ਇਸੇ ਲਈ ਤਾਂ ਕਿਹਾ ਗਿਆ ਹੈ ਕਿ ਜਿਹੜਾ ਮਨੁੱਖ ਆਪਣੇ ਅੰਦਰ ਦੀ ਸਫਾਈ ਕਰਦਾ ਹੈ, ਉਹੀ ਨਵੀਂ ਰਚਨਾ ਨਵੇਂ ਯੁੱਗ 'ਚ ਥਾਂ ਪਾਏਗਾ।
ਜੇ ਚਾਹੁੰਦੇ ਹੋ ਉਸ ਨਵੀਂ ਸ੍ਰਿਸ਼ਟੀ ਦਾ ਹਿੱਸਾ ਬਣਨਾ, ਤਾਂ ਅੱਜ ਤੋਂ ਤੁਹਾਨੂੰ ਸ਼ੁਰੂ ਕਰਨ ਕਰਨੇ ਪੈਣਗੇ ਤੁਹਾਡੇ ਪੰਜ ਕਰਮ। ਧਰਤੀ ਉੱਤੇ ਪਾਣੀ ਦਾ ਸਤਿਕਾਰ ਕਰਨਾ ਪੈਣਾ, ਉਹਨੂੰ ਬਚਾਉਣਾ ਪੈਣਾ ਹੈ, ਕਿਉਂਕਿ ਇਹੀ ਜੀਵਨ ਦਾ ਮੂਲ ਹੈ। ਹੰਕਾਰ ਛੱਡਣਾ ਪੈਣਾ, ਕਿਉਂਕਿ ਇਹੀ ਸਭ ਵਿਨਾਸ਼ਾਂ ਦੀ ਜੜ੍ਹ ਹੈ। ਤੇ ਧਿਆਨ ਤੇ ਨਾਮ ਸਿਮਰਨ ਦੇ ਨਾਲ ਆਪਣੀ ਊਰਜਾ ਨੂੰ ਸ਼ੁੱਧ ਕਰੋ। ਪਲੀਜ਼ ਸਭ ਤੋਂ ਪਹਿਲਾਂ ਕੰਮ ਇਹ ਸ਼ੁਰੂ ਕਰ ਦਿਓ, ਕਿਉਂਕਿ ਜਿਹੜਾ ਆਪਣੇ ਅੰਦਰ ਦੀ ਸਫਾਈ ਕਰ ਲੈਂਦਾ, ਉਹਨੂੰ ਬ੍ਰਹਮੰਡ ਦੀ ਸਫਾਈ ਕਦੇ ਵੀ ਡਰਾਉਂਦੀ ਨਹੀਂ ਹੈ। ਡਰਨਗੇ ਉਹ ਜਿਨ੍ਹਾਂ ਨੇ ਮਾੜੇ ਕਰਮ ਕੀਤੇ ਆ ਕਿ ਸਾਡੀ ਤਬਾਹੀ ਨਿਸ਼ਚਿਤ ਹੈ। ਸੱਚਮੁੱਚ ਮੈਂ ਕਹਿ ਰਹੀ ਹਾਂ, ਇਹ ਜਿਹੜੀ ਵੀਡੀਓ ਹੈ ਇਹ ਇਮੈਜੀਨੇਟਿਵ ਨੇ ਜਾਂ ਕਾਲਪਨਿਕ ਨਹੀਂ ਹੈ, ਇਹ ਹੰਡਰਡ ਪਰਸੈਂਟ ਸੱਚਾਈ ਹੈ ਜੋ ਮੈਂ ਵਰਣਨ ਕੀਤੀ ਹੈ। ਇਹੀ ਹੈ ਯੂਨੀਵਰਸ ਰੈਨੋਵੇਸ਼ਨ। ਸ੍ਰਿਸ਼ਟੀ ਹਮੇਸ਼ਾ ਤੋਂ, ਯੁੱਗਾਂ ਤੋਂ, ਦੇਖੋ ਝੂਠ ਤਾਂ ਤਾਂ ਹੋਵੇ ਜੇ ਤੁਹਾਡੇ ਕੋਲ ਇਤਿਹਾਸ ਨਾ ਹੋਵੇ। ਯੁੱਗਾਂ ਤੋਂ ਯੁੱਗ ਬਦਲੇ ਆ, ਕਿੱਦਾਂ ਬਦਲੇ? ਸ੍ਰਿਸ਼ਟੀ ਬਦਲੀ, ਯੁੱਗ ਬਦਲੇ। ਸ੍ਰਿਸ਼ਟੀ ਦੀ ਤਬਾਹੀ ਤੁਹਾਨੂੰ ਦਿਖਾ ਰਹੀ ਹੈ, ਪੂਰੇ ਯੂਨੀਵਰਸ ਦੇ ਵਿੱਚ ਹੋ ਰਹੀ ਜੋ ਹਲਚਲ ਹੈ ਉਹ ਤੁਹਾਨੂੰ ਦੱਸ ਰਹੀ ਹੈ ਕਿ ਸ੍ਰਿਸ਼ਟੀ ਆਪਣਾ ਰੂਪ ਬਦਲ ਰਹੀ ਹੈ। ਸਵਾਲ ਇਹ ਨਹੀਂ ਹੁੰਦਾ ਕਿ ਇਹ ਕਦੋਂ ਮੁੱਕੇਗੀ, ਇਹ ਤਾਂ ਮੂਰਖਾਂ ਵਾਲਾ ਸਵਾਲ ਹੈ ਕਿ ਕਦੋਂ ਮੁੱਕੇਗਾ ਇਹ ਰੈਨੋਵੇਸ਼ਨ ਜਾਂ ਇਹ ਸਫਾਈ। ਇਹ ਤਾਂ ਸਦੀਆਂ ਤੋਂ ਚੱਲਦੀ ਆ ਰਹੀ ਹੈ, ਹੌਲੀ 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 ਕਰੈਕਸ਼ਨਸ। ਸਵਾਲ ਇਹ ਹੈ ਕਿ ਤੁਸੀਂ ਕੀ ਉਸ ਨਵੀਂ ਸ੍ਰਿਸ਼ਟੀ ਦਾ ਹਿੱਸਾ ਬਣੋਗੇ ਜਾਂ ਨਹੀਂ? ਕਮੈਂਟ ਵਿੱਚ ਮੈਨੂੰ ਦੱਸਣਾ ਹੈ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਇਸ ਵੀਡੀਓ ਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਹਾਈਪ ਦਾ ਬਟਨ ਦਬਾ ਦਿਓ, ਡਾਕਟਰ ਤੇਰਾਂ ਕੌਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲ ਤੁਸੀਂ ਜੁਆਇਨ ਨਹੀਂ ਕਰ ਰਹੇ, ਮੇਰਾ ਸਾਥ ਦਿਓ, ਵੀਡੀਓ ਨੂੰ ਆਦਿ ਮੱਧ ਤੇ ਅੰਤ ਤੱਕ ਸੁਣੋ, ਬਹੁਤ ਦਿਲਚਸਪ। ਔਰ ਵਰਤਮਾਨ ਸਮੇਂ ਦੇ ਜੋ ਅਸੀਂ ਹਾਲਾਤ ਭੁਗਤ ਰਹੇ ਹਾਂ ਨਾ, ਇੰਨੇ ਐਕਸੀਡੈਂਟ ਵੱਧ ਗਏ, ਇੰਨੀ ਤਬਾਹੀ ਹੋ ਰਹੀ ਤੁਹਾਡੇ ਆਲੇ ਦੁਆਲੇ। ਇੱਦਾਂ ਨਹੀਂ ਹੈ ਕਿ ਹੁਣ ਸਾਡੇ ਸਾਹਮਣੇ ਉਹ ਸਾਇੰਸ ਦੀ ਬੜੀ ਤਰੱਕੀ ਆ, ਹੈ ਨਾ, ਤਦ ਕਰਕੇ ਸਾਨੂੰ ਇਹ ਚੀਜ਼ਾਂ ਨਜ਼ਰ ਆ ਰਹੀਆਂ। ਨਹੀਂ, ਇਹ ਸ੍ਰਿਸ਼ਟੀ ਬਦਲ ਰਹੀ ਹੈ ਕਿਉਂਕਿ ਯੁੱਗ ਬਦਲ ਰਿਹਾ ਆ। ਕਲਯੁੱਗ ਦਾ ਅੰਤ ਬਿਲਕੁਲ ਨਜ਼ਦੀਕ ਆ। ਮੈਂ ਜੇ ਕਹਾਂ ਪੰਜ, ਛੇ ਜਾਂ ਸੱਤ ਸਾਲ, ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਏਗੀ। ਤੁਸੀਂ ਸਹਿਮਤ ਹੋ? ਕਮੈਂਟ 'ਚ ਮੈਨੂੰ ਦੱਸਣਾ। ਮਿਲਾਂਗੇ ਕੱਲ੍ਹ।